ਜਲੰਧਰ ਵਿਖੇ ਥਾਣਾ 5 ਨੰਬਰ ਅਧੀਨ ਸੰਘਣੀ ਆਬਾਦੀ ਵਾਲਾ ਇਲਾਕਾ ਆਉਂਦਾ ਹੈ। ਇੱਕ ਸਮਾਂ ਸੀ ਜਦੋਂ ਥਾਣਾ ਨੰਬਰ 5 'ਚ ਕ੍ਰਾਈਮ ਦਾ ਗ੍ਰਾਫ ਕਾਫੀ ਡਿੱਗ ਗਿਆ ਸੀ, ਪਰ ਇੰਨੇ ਦਿਨੀ ਇਸ ਇਲਾਕੇ ਦੇ ਵਿੱਚ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਔਰ ਕੁਝ ਲੋਕਾਂ ਦਾ ਡਰ ਇੰਨਾ ਕੁ ਉਹਨਾਂ ਦੇ ਵਿੱਚ ਵੱਧ ਗਿਆ ਕਿ ਉਹਨਾਂ ਨੇ ਸੋਨੇ ਦੇ ਗਹਿਣੇ ਪਹਿਨਣ ਤੋਂ ਪਰਹੇਜ਼ ਕਰਨ ਲੱਗ ਪਏ ਨੇ। ਹੁਣ ਤਾਜ਼ਾ ਘਟਨਾ ਥਾਣਾ ਨੰਬਰ 5 ਦੇ ਸੁਰੱਖਿਆ ਪ੍ਰਬੰਧਾਂ ਦੀਆਂ ਧੱਜੀਆਂ ਉਡਾ ਦਿੱਤੀਆਂ ਨੇ, ਜਿਸ ਕਾਰਨ ਕਾਲਾ ਸੰਘਿਆ ਰੋਡ ਦੇ ਆਸ-ਪਾਸ ਦੇ ਇਲਾਕੇ ਦੇ ਲੋਕ ਵੀ ਡਰੇ ਹੋਏ ਨੇ। ਜਾਣਕਾਰੀ ਦੇ ਮੁਤਾਬਕ ਪੁਲਿਸ ਕਮਿਸ਼ਨਰੇਟ ਦੇ ਵਿੱਚ ਤੈਨਾਤ ਸਬ ਇੰਸਪੈਕਟਰ ਰਾਜਵੰਤ ਕੌਰ, ਪਤਨੀ ਮੀਤ ਕਮਲ ਸਿੰਘ, ਵਾਸੀ ਈਸਟ ਇਨਕਲੇਵ, ਬੀਤੀ ਦੁਪਹਿਰ 3 ਵਜੇ ਆਪਣੇ ਘਰ ਦੇ ਬਾਹਰ ਮੌਜੂਦ ਸੀ। ਰਾਜਵੰਤ ਕੌਰ ਆਪਣੀ ਸਕੂਟੀ ਘਰ ਦੇ ਅੰਦਰ ਕਰ ਰਹੀ ਸੀ ਤੇ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਤੇਜ਼ ਰਫ਼ਤਾਰ ਨਾਲ ਆਏ ਤੇ ਉਹਨਾਂ ਨੇ ਉਸ ਦੇ ਗਲੇ ਦੇ ਵਿੱਚ ਪਾਈ ਸੋਨੇ ਦੀ ਚੈਨ, ਜੋ ਕਿ ਕਰੀਬ 3 ਤੋਲੇ ਦੀ ਦੱਸੀ ਜਾ ਰਹੀ ਹੈ, ਖੋਹ ਕੇ ਫਰਾਰ ਹੋ ਗਏ। ਸਬ ਇੰਸਪੈਕਟਰ ਰਾਜਵੰਤ ਕੌਰ ਦੇ ਨਾਲ ਹੋਈ ਲੁੱਟ ਖੋਹ ਦੀ ਘਟਨਾ ਤੋਂ 30 ਘੰਟੇ ਤੋਂ ਵੱਧ ਦਾ ਜਿਹੜਾ ਸਮਾਂ ਹੈ ਉਹ ਬੀਤ ਗਿਆ ਹੈ ਅਤੇ ਪੁਲਿਸ ਨੂੰ ਕੋਈ ਵੀ ਹਾਲੇ ਤੱਕ ਠੋਸ ਸਬੂਤ ਹੈ ਜਿਹੜਾ ਉਹ ਨਹੀਂ ਮਿਲ ਸਕਿਆ। ਇਹ ਵੀ ਖੁਲਾਸਾ ਹੋਇਆ ਹੈ ਕਿ ਰਾਜਵੰਤ ਕੌਰ ਦਾ ਸਹੁਰਾ ਜਗਦੇਵ ਇੰਸਪੈਕਟਰ ਹੈ ਅਤੇ ਉਸ ਦੀ ਰਾਤ ਨੂੰ ਡਿਊਟੀ ਪੀਸੀਆਰ ਜ਼ੋਨ 1 ਦੇ ਵਿੱਚ ਹੈ ਔਰ ਫਿਲਹਾਲ ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਵੇਖਣਾ ਬਾਕੀ ਹੈ ਕਿ ਮਾਮਲਾ ਟਰੇਸ ਹੁੰਦਾ ਹੈ ਜਾਂ ਨਹੀਂ। ਸਬ ਇੰਸਪੈਕਟਰ ਦੇ ਨਾਲ ਹੋਈ ਲੁੱਟ-ਖੋਹ ਦੀ ਘਟਨਾ ਦੇ ਬਾਰੇ ਜਾਪਦਾ ਹੈ ਕਿ ਥਾਣਾ 5 ਦੇ ਐਸਐਚਓ ਭੂਸ਼ਣ ਕੁਮਾਰ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਨਹੀਂ ਕਰ ਰਹੇ। ਜਦ ਉਹਨਾਂ ਨੂੰ ਫੋਨ ਤੇ ਪੁੱਛਿਆ ਗਿਆ ਤਾਂ ਸਬ ਇੰਸਪੈਕਟਰ ਕਿੱਥੇ ਤੈਨਾਤ ਹੈ, ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਪਤਾ। ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਐਸਐਚਓ ਨੂੰ ਆਪਣੇ ਪੁਲਿਸ ਵਿਭਾਗ ਵਿੱਚ ਤੈਨਾਤ ਮਹਿਲਾ ਮੁਲਾਜ਼ਮ ਦੀ ਤੈਨਾਤੀ ਬਾਰੇ ਨਹੀਂ ਪਤਾ, ਤਾਂ ਉਹ ਅਗਲੀ ਜਾਂਚ ਕਦੋਂ ਸ਼ੁਰੂ ਕਰਨਗੇ?